ਤੁਸੀਂ ਦੇਖਦੇ ਹੋ doabatimes, ਮੈਂ Sanjeev Kumar jalandhar ਤੋਂ। ਅੱਜ ਪਹੁੰਚੇ ਹਾਂ jalandhar ਦੇ ਫੋਕਲ ਪੁਆਇੰਟ ਚੌਂਕ ਦੇ ਵਿੱਚ, ਜਿੱਥੇ ਕਿ ਆਏ ਦਿਨ ਰੋਜ਼ ਸ਼ਾਮ ਨੂੰ ਭਾਰੀ ਮਾਤਰਾ ਵਿੱਚ ਰਸ਼ ਦਿਖਾਈ ਦਿੰਦਾ ਸੀ, ਪਰ ਨਵੇਂ ਬਣੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ ਦੀ ਬਦੌਲਤ ਉਹਨਾਂ ਦੇ ਨਵੇਂ ਦਿਸ਼ਾ ਨਿਰਦੇਸ਼ਾਂ ਨੂੰ ਅਮਲੀ ਜਾਮਾ ਪਹਿਨਾਉਂਦੇ ਹੋਏ ਡਿਵੀਜ਼ਨ ਨੰਬਰ ਅੱਠ ਅਧੀਨ ਆਉਂਦੇ ਚੌਂਕੀ ਫੋਕਲ ਪੁਆਇੰਟ ਦੇ ਅਵਤਾਰ ਸਿੰਘ ਵੱਲੋਂ ਇਹ ਰੋਡ ਨੂੰ ਫੋਕਲ ਪੁਆਇੰਟ ਤੋਂ ਲੈ ਕੇ ਟਰਾਂਸਪੋਰਟ ਨਗਰ ਤੱਕ ਖਾਲੀ ਕਰਵਾਇਆ ਗਿਆ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਫੋਕਲ ਪੁਆਇੰਟ ਚੌਂਕ ਤੋਂ ਲੈ ਕੇ ਟਰਾਂਸਪੋਰਟ ਨਗਰ ਤੱਕ ਕੈਮਰਾ ਮਾਰਿਆ ਜਾਵੇ, ਤਾਂ ਜੋ ਦਿਖਾਈ ਦੇਵੇ ਵੀ ਰੋਡ ਬਿਲਕੁਲ ਸਾਫ਼ ਆ। ਇਸ ਰੋਡ ਦੇ ਉੱਪਰ ਨਾ ਤਾਂ ਕੋਈ ਰੇਹੜੀ ਦਿਖਾਈ ਦੇ ਰਹੀ ਆ ਤੇ ਨਾ ਕੋਈ ਆਟੋ ਦਿਖਾਈ ਦੇ ਰਿਹਾ ਆ। ਪ੍ਰਵਾਸੀ ਲੋਕਾਂ ਨੂੰ ਨਾਲ ਲੱਗਦਾ ਇੱਕ ਪਲਾਟ ਦਿੱਤਾ ਗਿਆ ਆ, ਜਿੱਥੇ ਕਿ ਸ਼ਾਮ ਨੂੰ ਰੇਹੜੀਆਂ ਲੱਗਦੀਆਂ ਆ। ਸ਼ਾਮ ਨੂੰ ਰੇਹੜੀਆਂ ਲੱਗਣ ਦੇ ਨਾਲ ਨਾਲ ਜੋ ਐਕਸਟਰਾ ਰੇਹੜੀਆਂ ਹੁੰਦੀਆਂ ਹੋਰ, ਉਹ ਕਈ ਵਾਰ ਕੀ ਕਰਦੇ ਆ ਵੀ ਰੋਡ ਦੇ ਉੱਪਰ ਰੇਹੜੀਆਂ ਲਾ ਦਿੰਦੇ ਆ। ਰੇਹੜੀਆਂ ਲੱਗਣ ਦੇ ਨਾਲ ਨਾਲ ਜੋ ਗ੍ਰਾਹਕ ਹੁੰਦੇ ਆ, ਜੋ ਸਬਜ਼ੀਆਂ ਖਰੀਦਣ ਆਉਂਦੇ ਆ, ਉਹ ਵੀ ਇਸ ਰੋਡ ਦੇ ਉੱਪਰ ਹੀ ਮੋਟਰਸਾਈਕਲ ਗੱਡੀਆਂ ਖੜੀਆਂ ਕਰਕੇ ਆਪਣੀ ਖਰੀਦਦਾਰੀ ਕਰਦੇ ਆ। ਜਦੋਂ ਖਰੀਦਦਾਰੀ ਕਰਨ ਜਾਂਦੇ ਆ ਤੇ ਕਈ ਵਾਰ ਤੇ ਇੱਥੋਂ ਉਹਨਾਂ ਦੇ ਬਾਈਕ ਵਗੈਰਾ ਚੋਰੀ ਹੋ ਜਾਂਦੇ ਆ। ਠੀਕ ਹੈ ਜੀ। ਮੋਟਰਸਾਈਕਲ ਚੋਰੀ ਹੋਣ ਦੇ ਨਾਲ ਨਾਲ ਆਉਣ ਜਾਣ ਦੇ ਵਿੱਚ ਲੋਕਾਂ ਨੂੰ ਕਾਫੀ ਭਾਰੀ ਮਾਤਰਾ ਦਾ ਸਾਹਮਣਾ ਕਰਨਾ ਪੈਂਦਾ ਆ। ਤੇ ਹੁਣ ਜੋ ਨਵੇਂ ਬਣੇ ਪੁਲਿਸ ਕਮਿਸ਼ਨਰ ਸਾਹਿਬ ਜੀ ਦੇ ਨਿਰਦੇਸ਼ਾਂ ਨਾਲ ਕਾਨੂੰਨ ਦੀ ਪਾਲਣਾ ਕੀਤੀ ਜਾ ਰਹੀ ਹੈ ਫੋ- ਚੌਂਕੀ ਫੋਕਲ ਪੁਆਇੰਟ ਵੱਲੋਂ, ਤੇ ਹੁਣ ਕਿਸੇ ਵੀ ਰਾਹਗੀਰ ਨੂੰ ਇੱਥੇ ਮੁਸ਼ਕਲ ਦਿਖਾਈ ਨਹੀਂ ਦੇ ਰਹੀ। ਸੋ ਵਧੀਆ ਕੰਮ ਕਰ ਰਹੇ ਆ। ਤੇ ਇਸ ਰੋਡ ਦੇ ਉੱਪਰ ਹੁਣ ਜੇਕਰ ਕੋਈ ਵੀ ਰੇਹੜੀ ਫੜੀ ਲਗਾਈ ਜਾਵੇਗੀ ਤਾਂ ਉਹਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੋ jalandhar ਵਾਸੀਆਂ ਨੇ ਜਿਹੜਾ ਪੁਲਿਸ ਕਮਿਸ਼ਨਰ ਦਾ ਇਹ ਰਵੱਈਆ ਆ ਦੇਖਿਆ ਆ, ਉਹ ਬਹੁਤ ਵਧੀਆ ਲੱਗਾ ਉਹਨਾਂ ਨੂੰ, ਤਾਂ ਜੋ ਹੁਣ ਜਿਹੜੇ ਇੱਥੇ ਕਬਜ਼ੇ ਹੋਣਗੇ ਉਹ ਕਬਜ਼ਿਆਂ ਨੂੰ ਉਸੇ ਵੇਲੇ ਹੀ ਤੁਰੰਤ ਹਟਾਇਆ ਜਾਊਗਾ। ਤੇ ਜਿਹੜੇ ਕਬਜ਼ੇ ਪੱਕੇ ਕਰਕੇ ਬੈਠੇ ਆ, ਜਿਸ ਤਰ੍ਹਾਂ ਕਈ ਲੋਕ ਰੋਡ ਦੇ ਉੱਪਰ ਹੀ ਫੜੀਆਂ ਪੱਕੀਆਂ ਕਰਕੇ ਬੈਠੇ ਆ, ਉਹ ਵੀ ਇੱਕ ਦੋ ਦਿਨ ਦੇ ਵਿੱਚ ਚੁਕਾਈਆਂ ਜਾਣਗੀਆਂ। ਮੈਂ Sanjeev Kumar, ਕੈਮਰਾਮੈਨ ਦੀਪਕ ਨਾਲ doabatimes, jalandhar.